ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਸੀਜੀਸੀ ਲਾਂਡਰਾ ਪ੍ਰੈਜ਼ੈਂਟਸ ਆਵਾਮ ਦੀ ਆਵਾਜ਼। ਉਹ ਆਵਾਮ ਦੀ ਆਵਾਜ਼ ਜਿਹੜੇ ਆਖਰੀ ਫੇਜ਼ ਦੇ ਵਿੱਚ ਆ ਕੇ EVM ਦੇ ਵਿੱਚ ਹੋ ਗਈ ਹੈ ਲੌਕ। ਜੀ ਹਾਂ, ਅੱਜ ਸੱਤਵੇਂ ਫੇਜ਼ ਦੀਆਂ ਵੋਟਾਂ ਪੈਣ ਦਾ ਕੰਮ ਮੁਕੰਮਲ ਹੋ ਚੁੱਕਿਆ ਹੈ, ਜਿਸ ਦੇ ਵਿੱਚ ਪੰਜਾਬ ਵੀ ਸੀਗਾ। ਪੰਜਾਬ ਨੇ ਵੀ ਆਪਣੇ ਉਮੀਦਵਾਰਾਂ ਦੀ ਕਿਸਮਤ EVM ਦੇ ਵਿੱਚ ਕੈਦ ਕਰ ਦਿੱਤੀ ਹੈ। ਹਾਲਾਂਕਿ ਇੱਕ ਗੱਲ ਪੱਖੋਂ ਨਿਰਾਸ਼ਤਾ ਜ਼ਰੂਰ ਹੱਥ ਲੱਗੀ ਹੈ। ਬੜੀ ਆਸ ਤੇ ਉਮੀਦ ਸੀ, ਜਿਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ ਸੀ, ਜਿਵੇਂ ਇਲੈਕਸ਼ਨ ਕਮਿਸ਼ਨ ਪੱਬਾਂ ਭਾਰ ਸੀ ਕਿ ਇਸ ਵਾਰ ਬੰਪਰ VOTING ਹੋਏਗੀ, ਰਿਕਾਰਡ ਤੋੜ VOTING ਹੋਏਗੀ, ਪਰ ਅਜਿਹਾ ਨਹੀਂ ਹੋ ਪਾਇਆ। ਹੁਣ ਤੱਕ ਦੇ ਜਿਹੜੇ ਅੰਕੜੇ ਨੇ ਉਹ ਲਗਭਗ ਛਪੰਜਾ ਫੀਸਦ ਵੱਲ ਇਸ਼ਾਰਾ ਕਰ ਰਹੇ ਨੇ। ਹਾਲੇ ਅੰਕੜੇ ਹੋਰ ਆਣੇ ਬਾਕੀ ਨੇ। ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਰਾਤ ਤੱਕ ਅੰਕੜੇ ਜਿਹੜੇ ਨੇ ਮੁਕੰਮਲ ਤੌਰ ਤੇ ਆਣਗੇ, ਪਰ ਅੰਦਾਜ਼ੇ ਦੇ ਮੁਤਾਬਕ ਸੱਠ ਟੱਚ ਨਹੀਂ ਕਰੇਗੀ ਇਸ ਵਾਰ ਵੋਟ ਪੋਲ, ਸੱਠ ਟੱਚ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਬੜੀ ਆਸ ਤੇ ਉਮੀਦ ਸੀ, ਪਰ ਅਜਿਹਾ ਨਹੀਂ ਹੋ ਪਾਇਆ। ਹੁਣ ਸਵਾਲ ਇਹ ਵੱਡਾ ਖੜਾ ਹੋਏਗਾ ਕਿ ਇਹ ਜਿਹੜਾ ਵੋਟ ਫੀਸਦ ਘੱਟ ਹੋਈ ਹੈ ਪੋਲ, ਉਹਦਾ ਗਣਿਤ ਹੈ ਜਿਹੜਾ ਉਹ ਕਿਸ ਦਾ ਵਿਗੜੇਗਾ? ਕੀ ਸੱਤਾਧਾਰੀ ਧਿਰ ਦਾ ਵਿਗੜੇਗਾ ਜਾਂ ਦੂਜੀਆਂ ਧਿਰਾਂ ਦਾ ਵਿਗੜੇਗਾ? ਇਹ ਇੱਕ ਅਹਿਮ ਸਵਾਲ ਜਿਹੜਾ ਉਹ ਸਮਝਣਾ ਤੇ ਦੇਖਣਾ ਪਏਗਾ। ਹੁਣ ਤੱਕ ਜਿਹੜੇ ਸਾਡੇ ਕੋਲ ਅੰਕੜੇ ਆਏ ਨੇ ਉਹਨਾਂ ਦੇ ਵਿੱਚੋਂ ਬਠਿੰਡਾ ਪਹਿਲੇ ਨੰਬਰ ਤੇ ਹੈ ਤੇ ਅੰਮ੍ਰਿਤਸਰ ਜਿਹੜਾ ਉਹ ਆਖਰੀ ਨੰਬਰ ਤੇ ਹੈ। ਹੁਣ ਗੱਲ ਕਰ ਲੈਣੇ ਆ Exit Poll ਦੀ। ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਅੱਜ Exit Poll ਤੇ ਲੱਗੀਆਂ ਰਹੀਆਂ। ਵੱਖ-ਵੱਖ ਟੀਵੀ ਚੈਨਲਾਂ ਦੇ Exit Poll ਨੇ ਜਿਹੜੇ ਉਹ ਸਾਡੇ ਕੋਲ ਆਏ ਨੇ। ਇੱਕ ਇੱਕ ਕਰਕੇ ਤੁਹਾਨੂੰ ਉਹ Exit Poll ਦੱਸਦੇ ਹਾਂ। ਸਿਰਫ ਪੰਜਾਬ ਦੇ Exit Poll ਤੁਹਾਨੂੰ ਦੱਸਣ ਲੱਗਿਆ। ਪੰਜਾਬ ਨੂੰ ਲੈ ਕੇ ਇੰਡੀਆ ਟੀਵੀ ਦਾ ਇੱਕ ਵੱਡਾ Exit Poll, ਇੱਕ ਵੱਡਾ ਸਰਵੇ ਆਇਆ, ਉਹ ਤੁਹਾਨੂੰ ਦੱਸ ਦਿੰਦੇ ਆ ਕੀ ਹੈ ਸਰਵੇ। ਆਮ ਆਦਮੀ ਪਾਰਟੀ ਨੂੰ ਦੋ ਤੋਂ ਚਾਰ ਸੀਟਾਂ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਇਸ ਸਰਵੇ ਦੇ ਮੁਤਾਬਕ। ਭਾਜਪਾ ਨੂੰ ਦੋ ਤੋਂ ਤਿੰਨ ਸੀਟਾਂ ਮਿਲਣ ਦੀ ਜਤਾਈ ਜਾ ਰਹੀ ਹੈ ਸੰਭਾਵਨਾ। ਇਹ ਤਾਂ ਵਾਕਈ ਇੱਕ ਝਟਕਾ ਕਿਹਾ ਜਾ ਸਕਦਾ ਹੈ। ਇਸ ਸਰਵੇ ਦੇ ਮੁਤਾਬਕ ਕਾਂਗਰਸ ਨੂੰ ਮਿਲ ਸਕਦੀਆਂ ਨੇ ਸਭ ਤੋਂ ਵੱਧ ਚਾਰ ਤੋਂ ਛੇ ਸੀਟਾਂ ਪੰਜਾਬ ਦੇ ਵਿੱਚ ਮਿਲ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਤੋਂ ਤਿੰਨ ਸੀਟਾਂ ਮਿਲਣ ਦੀ ਜਤਾਈ ਜਾ ਰਹੀ ਹੈ ਸੰਭਾਵਨਾ ਇਸ ਸਰਵੇ ਦੇ ਮੁਤਾਬਕ। ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਇਹ ਸਰਵੇ ਕਿੱਧਰ ਵੱਲ ਨੂੰ ਇਸ਼ਾਰਾ ਕਰਦਾ ਹੈ। ਇਸ ਸਰਵੇ ਦੇ ਮੁਤਾਬਕ ਜੋ ਇਸ ਰਿਪਬਲਿਕ ਮੈਟ੍ਰਿਕਸ ਦਾ ਪੰਜਾਬ ਨੂੰ ਲੈ ਕੇ ਸਰਵੇ, ਇਹ ਦੂਜਾ ਸਰਵੇ ਹੈ, ਇਹਦਾ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਹ ਪੰਜਾਬ ਨੂੰ ਲੈ ਕੇ ਆਪਣਾ ਸਰਵੇ ਕੀ ਕਹਿੰਦਾ? ਇਹ ਕਹਿੰਦਾ ਕਿ ਭਾਜਪਾ ਨੂੰ ਸਿਫਰ ਤੋਂ ਦੋ ਸੀਟਾਂ ਮਿਲਣ ਦੀ ਸੰਭਾਵਨਾ ਹੈ ਇਸ ਇਸ ਰਿਪਬਲਿਕ ਦੇ ਸਰਵੇ ਦੇ ਮੁਤਾਬਕ। ਆਮ ਆਦਮੀ ਪਾਰਟੀ ਨੂੰ ਤਿੰਨ ਤੋਂ ਛੇ ਸੀਟਾਂ ਮਿਲ ਸਕਦੀਆਂ ਨੇ ਇਸ ਸਰਵੇ ਦੇ ਮੁਤਾਬਕ। ਔਰ ਜੇ ਗੱਲ ਕਾਂਗਰਸ ਦੀ ਕਰੀਏ ਤਾਂ ਸਿਫਰ ਤੋਂ ਤਿੰਨ ਸੀਟਾਂ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਪਿਛਲੇ ਸਰਵੇ ਦੇ ਨਾਲੋਂ ਬਿਲਕੁਲ ਉਲਟ ਹੈ। ਸਰਵੇ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਨੂੰ ਮਿਲ ਸਕਦੀਆਂ ਨੇ ਇੱਕ ਤੋਂ ਚਾਰ ਸੀਟਾਂ। ਇਹ ਕੰਟਰਾਡਿਕਟ ਹੈ, ਦੋਨੋਂ ਇੱਕ ਦੂਜੇ ਦੇ ਪੂਰਕ ਨਹੀਂ ਨੇ। ਸਰਵੇ ਦੇ ਮੁਤਾਬਕ ਹੋਰ ਪਾਰਟੀਆਂ ਨੂੰ ਸਿਫਰ ਤੋਂ ਦੋ ਸੀਟਾਂ ਮਿਲ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਆਜ਼ਾਦ ਵੀ ਹੈ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਸ਼ਾਮਲ ਹੈ। ਹੁਣ ਪੰਜਾਬ ਨੂੰ ਲੈ ਕੇ ਨਿਊਜ਼ ਚੌਵੀ ਦਾ ਸਰਵੇ ਵੀ ਆਇਆ ਸਾਹਮਣੇ। ਹੁਣ ਨਿਊਜ਼ ਚੌਵੀ ਦਾ ਸਰਵੇ ਪੰਜਾਬ ਬਾਰੇ ਕੀ ਕਹਿੰਦਾ ਇਹ ਵੀ ਸੁਣ ਲਓ। ਸਰਵੇ ਦੇ ਮੁਤਾਬਕ ਭਾਜਪਾ ਨੂੰ ਮਿਲ ਸਕਦੀਆਂ ਨੇ ਚਾਰ ਸੀਟਾਂ। ਕਮਾਲ, ਚਾਰ ਸੀਟਾਂ ਪੰਜਾਬ ਦੇ ਵਿੱਚ ਮਿਲ ਸਕਦੀਆਂ ਨੇ ਭਾਜਪਾ ਨੂੰ, ਉਨੀਆਂ ਹੀ ਸੀਟਾਂ ਕਾਂਗਰਸ ਨੂੰ। ਕਾਂਗਰਸ ਨੂੰ ਵੀ ਚਾਰ ਸੀਟਾਂ ਮਿਲਣ ਦੀ ਸੰਭਾਵਨਾ। ਆਮ ਆਦਮੀ ਪਾਰਟੀ ਨੂੰ ਦੋ ਸੀਟਾਂ ਮਿਲਣ ਦੀ ਸੰਭਾਵਨਾ। ਇਹ ਬਿਲਕੁਲ ਹੀ ਵੱਖਰਾ ਚੱਲ ਰਹੇ ਨੇ, ਇਹਨਾਂ ਦਾ ਵੱਖਰਾ ਜਿਹੜਾ ਅੰਦਾਜ਼ਾ ਹੋਰ ਪਾਰਟੀਆਂ ਨੂੰ ਮਿਲ ਸਕਦੀਆਂ ਨੇ ਤਿੰਨ ਸੀਟਾਂ, ਜਿਹਦੇ ਵਿੱਚ ਅਕਾਲੀ ਦਲ ਵੀ ਸ਼ਾਮਲ ਹੈ। ਸੋ ਇਹ ਇੱਕ ਵੱਡਾ ਦਾਅਵਾ ਕਰ ਰਹੇ ਨੇ ਕਿ ਚਾਰ ਸੀਟਾਂ ਬੀਜੇਪੀ, ਚਾਰ ਸੀਟਾਂ ਕਾਂਗਰਸ, ਦੋ ਸੀਟਾਂ ਆਮ ਆਦਮੀ ਪਾਰਟੀ ਤੇ ਤਿੰਨ ਸੀਟਾਂ ਜਿਹੜੀਆਂ ਹੋਰ ਪਾਰਟੀਆਂ ਨੂੰ ਮਿਲ ਸਕਦੀਆਂ ਨੇ। ਸੋ ਇਹ ਸਰਵੇ ਹੈ। ਇੱਕ ਸਰਵੇ ਅਸੀਂ ਵੀ ਕਰਵਾਇਆ ਹੁਣ ਤਾਂ ਥੋੜੀ ਦੇਰ ਪਹਿਲਾਂ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਸਭ ਤੋਂ ਵੱਡੇ ਪੱਤਰਕਾਰ, ਸਿਆਸੀ ਮਾਹਰ ਜੁੜੇ, ਉਹਨਾਂ ਦਾ ਵੀ Exit Poll ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ। ਪ੍ਰੋਫੈਸਰ ਹਰਜਿੰਦਰ ਵਾਲੀਆ ਦਾ Exit Poll ਕੀ ਕਹਿੰਦਾ? ਸ਼੍ਰੋਮਣੀ ਅਕਾਲੀ ਦਲ ਇੱਕ ਤੋਂ ਦੋ, ਅਦਰਸ ਦੋ, ਜਿਨ੍ਹਾਂ ਦੇ ਵਿੱਚ ਆਜ਼ਾਦ ਉਮੀਦਵਾਰ ਵੀ ਨੇ, ਸਿਮਰਨਜੀਤ ਮਾਨ ਦੀ ਪਾਰਟੀ ਵੀ ਹੈ ਤੇ ਦੂਜੀਆਂ ਵੀ ਨੇ। ਆਮ ਆਦਮੀ ਪਾਰਟੀ ਚਾਰ ਤੋਂ ਪੰਜ ਸੀਟਾਂ ਤੇ ਕਾਂਗਰਸ ਦਾ ਹੱਥ ਉੱਚਾ ਹੋਇਆ ਦਿਖਾਈ ਦੇ ਰਿਹਾ ਇਸ ਸਰਵੇ ਦੇ ਮੁਤਾਬਕ ਪੰਜ ਤੋਂ ਛੇ ਸੀਟਾਂ ਪ੍ਰੋਫੈਸਰ ਹਰਜਿੰਦਰ ਵਾਲੀਆ, ਡਾਕਟਰ ਹਰਜਿੰਦਰ ਵਾਲੀਆ ਦੇ ਮੁਤਾਬਕ ਹੈ ਜਿਹੜਾ ਇਹ ਸਰਵੇ ਹੈ। ਇਸ ਤੋਂ ਇਲਾਵਾ ਬਲਜੀਤ ਬੱਲੀ ਹੋਰਾਂ ਦਾ Exit Poll ਕੀ ਕਹਿੰਦਾ? ਉਹ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਇੱਕ ਤੋਂ ਤਿੰਨ ਸੀਟਾਂ ਲੈ ਕੇ ਜਾ ਸਕਦਾ, ਅਦਰਸ ਇੱਕ ਸੀਟ ਲੈ ਕੇ ਜਾ ਸਕਦਾ, ਆਮ ਆਦਮੀ ਪਾਰਟੀ ਤਿੰਨ ਤੋਂ ਚਾਰ ਸੀਟਾਂ ਲੈ ਕੇ ਜਾ ਸਕਦੀ ਹੈ ਤੇ ਪੰਜ ਤੋਂ ਛੇ ਸੀਟਾਂ ਕਾਂਗਰਸ। ਲਗਭਗ ਉਹੀ ਸਰਵੇ ਜੋ ਪ੍ਰੋਫੈਸਰ ਵਾਲੀਆ ਹੋਰਾਂ ਨੇ ਵੀ ਕਿਹਾ। ਡਾਕਟਰ ਪਿਆਰੇ ਲਾਲ ਗਰਗ ਹੋਰਾਂ ਦਾ Exit Poll ਕੀ ਕਹਿੰਦਾ? ਸ਼੍ਰੋਮਣੀ ਅਕਾਲੀ ਦਲ ਇੱਕ ਤੋਂ ਤਿੰਨ, ਅਦਰਸ ਇੱਕ ਸੀਟ, ਸਿਫਰ ਤੋਂ ਇੱਕ, ਆਮ ਆਦਮੀ ਪਾਰਟੀ ਤਿੰਨ ਤੋਂ ਚਾਰ ਤੇ ਕਾਂਗਰਸ ਪੰਜ ਤੋਂ ਛੇ। ਲਗਭਗ ਤਿੰਨਾਂ ਨੇ ਇਹ ਕਿਹਾ ਕਿ ਕਾਂਗਰਸ ਦਾ ਹੱਥ ਉੱਪਰ ਹੀ ਰਹਿਣ ਵਾਲਾ ਹੈ ਇਸ ਚੋਣਾਂ ਦੇ ਵਿੱਚ। ਪੰਜਾਬ ਦੇ ਵਿੱਚ ਕਾਂਗਰਸ ਹੈ ਜਿਹੜਾ ਉਹ ਨੰਬਰ ਇੱਕ ਤੇ ਰਹਿ ਸਕਦੀ ਹੈ। ਅਵਿਨਾਸ਼ ਸਿੰਘ ਜੀ ਦਾ Exit Poll ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਤੋਂ ਤਿੰਨ, ਅਦਰਸ ਇੱਕ ਤੋਂ ਦੋ, ਆਮ ਆਦਮੀ ਪਾਰਟੀ ਦੋ ਤੋਂ ਚਾਰ ਤੇ ਕਾਂਗਰਸ ਸੱਤ ਤੋਂ ਅੱਠ ਸੀਟਾਂ। ਇਹ ਬੰਪਰ ਸੀਟਾਂ ਦੇ ਰਹੇ ਨੇ ਕਾਂਗਰਸ ਨੂੰ ਕਿ ਕਾਂਗਰਸ ਸੱਤ ਤੋਂ ਅੱਠ ਸੀਟਾਂ ਲੈ ਕੇ ਜਾ ਸਕਦੀ ਹੈ। ਆਮ ਆਦਮੀ ਪਾਰਟੀ ਦੋ ਤੋਂ ਚਾਰ, ਇੱਕ ਤੋਂ ਦੋ ਅਦਰਸ ਤੇ ਇੱਕ ਤੋਂ ਤਿੰਨ ਸ਼੍ਰੋਮਣੀ ਅਕਾਲੀ ਦਲ। ਸੋ ਇਹ ਸਾਡਾ Exit Poll ਸੀਗਾ, ਸਾਡਾ ਨਹੀਂ ਸਾਡੇ ਮਹਿਮਾਨਾਂ ਦਾ Exit Poll ਸੀਗਾ। ਜਦੋਂ ਡਿਬੇਟ ਦੇ ਵਿੱਚ ਸ਼ਾਮਲ ਹੋਏ ਤਾਂ ਅਸੀਂ ਉਹਨਾਂ ਤੋਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ। ਮੇਰੇ ਨਾਲ ਡੈਸਕ ਤੇ ਮੌਜੂਦ ਨੇ ਮੇਰੇ ਸਾਥੀ, ਆਪਾਂ ਚੱਲਦੇ ਹਾਂ ਦਲੀਪ ਕੋਲ। ਦਲੀਪ, ਜਿਹੜੇ ਪੰਜਾਬ ਨੂੰ ਲੈ ਕੇ Exit Poll ਆਏ ਨੇ, ਵੱਖੋ-ਵੱਖ ਟੀਵੀ ਚੈਨਲਸ ਤੇ Exit Poll ਆਏ ਨੇ, ਕਿੰਨੇ ਕੁ ਤੁਹਾਨੂੰ ਲੱਗਦਾ ਕਿ ਨੇੜੇ ਢੁਕਦੇ ਨੇ?
ਦੇਖੋ, ਜੋ ਸਾਡੇ ਐਕਸਪਰਟਸ ਕਹਿ ਰਹੇ ਨੇ, ਉਹਨਾਂ ਦਾ ਜੋ ਤਰਕ ਸੀ ਉਹ ਤਾਂ ਬਿਲਕੁਲ ਸਹੀ ਸੀ ਆਪਣੀ ਥਾਂ ਤੇ।
ਹੂੰ ਹੂੰ
ਇਹਦੇ ਵਿੱਚ ਇੱਕ ਅਹਿਮ ਗੱਲ ਇਹ ਹੈ ਕਿ ਜੇ ਉਹ ਬੀਜੇਪੀ ਨੂੰ ਇੱਕ ਤੋਂ ਲੈ ਕੇ ਚਾਰ ਜਾਂ ਦੋ ਤੋਂ ਤਿੰਨ ਦਾ ਜੋ ਅੰਕੜਾ ਉਹ ਦੱਸ ਰਹੇ ਨੇ, ਉਸ ਦੇ ਲਈ ਬੀਜੇਪੀ ਲਈ ਇਸ ਕਰਕੇ ਫਾਇਦਾ ਹੋਏਗਾ ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਉੱਨੀ ਚ ਪੰਜਾਬ 'ਚ ਜੋ ਬੀਜੇਪੀ ਦਾ ਵੋਟ ਸ਼ੇਅਰ ਸੀ ਉਹ ਦਸ ਪਰਸੈਂਟ ਤੋਂ ਥੱਲੇ ਸੀ, ਸਾਢੇ ਨੌਂ ਪਰਸੈਂਟ ਤੋਂ ਉੱਪਰ ਸੀ।
ਹੂੰ ਹੂੰ
ਜੇ ਇਹ ਸੀਟਾਂ ਇਸ ਵਾਰ ਟਰਾਂਸਲੇਟ ਹੁੰਦੀਆਂ ਨੇ, ਚਾਰ ਤੱਕ ਜਾਂ ਤਿੰਨ ਤੱਕ ਜਾਂਦੀਆਂ ਨੇ, ਤਾਂ it means ਕਿ ਦੋ ਦਹਾਈ ਦਾ ਅੰਕੜਾ ਪਾਰ ਕਰ ਲਏਗੀ ਬੀਜੇਪੀ, ਯਾਨੀ ਦਸ ਪਲੱਸ ਪਰਸੈਂਟੇਜ ਉਹਦਾ ਵੋਟ ਸ਼ੇਅਰ ਹੋ ਜਾਏਗਾ।
ਹੂੰ ਜੀ ਜੀ
ਜੋ ਦੋ ਹਜ਼ਾਰ ਸਤਾਈ ਲਈ ਜੇ ਤੁਸੀਂ ਦੇਖੋ, ਲੰਬਾ ਸੋਚੋ, ਤਾਂ ਬੀਜੇਪੀ ਉਸ ਦੇ ਵਿੱਚ ਪਲੱਸ ਹੋਏਗੀ।
ਹੂੰ ਹੂੰ
ਯਾਨੀ ਕਿ ਬੀਜੇਪੀ ਨੂੰ ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਜੋ ਕਿਸਾਨਾਂ ਦਾ ਵਿਰੋਧ ਹੈ, ਉਹ ਇੱਥੇ ਸਾਡੇ ਐਕਸਪਰਟਸ ਦੀਆਂ ਗੱਲਾਂ ਤੋਂ, ਉਹਨਾਂ ਦਾ ਜੋ ਐਨਾਲਿਸਿਸ ਉਹਦੇ ਵਿੱਚ ਸਾਹਮਣੇ ਨਹੀਂ ਆਇਆ।
ਹੂੰ ਹੂੰ
ਪਰ ਜਿਵੇਂ ਉਹਨਾਂ ਦੇ ਕੈਂਡੀਡੇਟਸ ਪਿੰਡਾਂ 'ਚ ਜਾਂਦੇ ਸੀ, ਉਹਨਾਂ ਦਾ ਵਿਰੋਧ ਹੋ ਰਿਹਾ ਸੀ, ਇਦਾਂ ਲੱਗਿਆ ਕਿ ਪਿੰਡਾਂ ਦੀ ਵੋਟ ਸ਼ਾਇਦ ਉਹਨਾਂ ਨੂੰ ਨਹੀਂ ਪਏਗੀ। ਪਰ ਜੋ Exit Poll ਇਸ਼ਾਰਾ ਕਰ ਰਹੇ, ਇਸ ਤੋਂ ਲੱਗ ਰਿਹਾ ਕਿ ਪਿੰਡਾਂ ਦਾ ਵਿਰੋਧ ਤੇ ਪਿੰਡਾਂ ਦੀ ਵੋਟ, ਇਸ ਦੇ ਵਿੱਚ ਫਰਕ ਰਿਹਾ।
ਹੂੰ ਬਿਲਕੁਲ ਠੀਕ ਹੈ, ਫਰਕ ਰਿਹਾ। ਹਾਲਾਂਕਿ ਬੀਜੇਪੀ ਵੀ ਲਗਾਤਾਰ ਇਹ ਦਾਅਵਾ ਕਰਦੀ ਸੀ ਕਿ ਪਿੰਡਾਂ ਦੇ ਵਿੱਚ ਕੁਝ ਕੁ ਕਿਸਾਨ ਹੀ ਨੇ ਜਾਂ ਕਿਸਾਨ ਆਗੂ ਨੇ ਜਿਹੜਾ ਸਾਡਾ ਵਿਰੋਧ ਕਰ ਰਹੇ ਨੇ, ਜ਼ਿਆਦਾਤਰ ਮੈਜੋਰਟੀ ਜਿਹੜੀ ਕਿਸਾਨਾਂ ਦੀ ਉਹ ਸਾਡਾ ਵਿਰੋਧ ਨਹੀਂ ਕਰ ਰਹੀ, ਇਸ ਕਰਕੇ ਸਾਨੂੰ ਵੋਟਾਂ ਪੈਣਗੀਆਂ।
ਸਾਡੇ ਨਾਲ ਅੰਮ੍ਰਿਤਪਾਲ ਵੀ ਮੌਜੂਦ ਨੇ। ਅੰਮ੍ਰਿਤਪਾਲ, ਜਿਹੜੀ ਅਦਰਸ ਦੀ ਭੂਮਿਕਾ ਇਸ ਵਾਰ ਬੜੀ ਅਹਿਮ ਰਹਿਣ ਵਾਲੀ ਹੈ। ਐਕਸਪਰਟ, ਕਿਸੇ ਵੀ ਇੱਕ ਐਕਸਪਰਟ ਨੇ ਇਹ ਨਹੀਂ ਕਿਹਾ ਕਿ ਅਦਰਸ ਨੂੰ ਸੀਟ ਨਹੀਂ ਮਿਲ ਸਕਦੀ ਜਾਂ ਵੋਟਾਂ ਨਹੀਂ ਮਿਲ ਸਕਦੀਆਂ। ਅਦਰਸ ਮੀਨਸ ਫਰੀਦਕੋਟ ਤੋਂ ਵੀ ਅੰਦਾਜ਼ਾ ਲਾਇਆ ਜਾ ਰਿਹਾ ਹੈ, ਸੰਗਰੂਰ ਤੋਂ ਵੀ ਅੰਦਾਜ਼ਾ ਲਾਇਆ ਜਾ ਰਿਹਾ ਹੈ ਤੇ ਉਧਰ ਦੂਜੇ ਪਾਸੇ ਖਡੂਰ ਸਾਹਿਬ ਤੋਂ ਵੀ ਅੰਦਾਜ਼ਾ ਲਾਇਆ ਜਾ ਰਿਹਾ ਹੈ। ਲੱਗਦਾ ਕਿ ਅਦਰਸ ਭਾਰੀ ਪੈ ਸਕਦੇ ਨੇ ਬਾਕੀ ਪਾਰਟੀਆਂ ਦੇ ਉੱਤੇ?
ਦੇਖੋ ਸਰ, ਜਿਵੇਂ ਅਦਰਸ ਦੀ ਜੇ ਆਪਾਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰਦੇ ਹਾਂ ਤਾਂ ਆਜ਼ਾਦ ਉਮੀਦਵਾਰ ਕਹਿ ਸਕਦੇ ਆਪਾਂ ਵੀ ਭਾਰੀ ਪੈ ਸਕਦੇ ਨੇ, ਇਹ ਪੱਕਾ ਕਨਫਰਮ ਨਹੀਂ ਆਪਾਂ ਕਰ ਸਕਦੇ ਵੀ ਜੇ ਅੱਜ ਤੋਂ ਜੇ ਆਪਾਂ ਦਸ ਤੋਂ ਹਾਂ ਵੋਟਾਂ ਜ਼ਰੂਰ ਖਰਾਬ ਕਰਨਗੇ ਉਹ।
ਹੂੰ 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 ਹਾਂ ਹਾਂ ਅਬ ਜਿੱਤਣ ਭਾਵੇਂ ਨਾ ਜਿੱਤਣ, ਵੋਟਾਂ ਖਰਾਬ ਕਰ ਸਕਦੇ ਆ। ਹਾਂ
ਅੱਜ ਤੋਂ ਦਸ ਤੋਂ ਪੰਦਰਾਂ ਦਿਨ ਦੀ ਪਹਿਲਾਂ ਜੇ ਗੱਲ ਕਰੀਏ, ਉਸ ਟਾਈਮ ਜੇ ਫਰੀਦਕੋਟ ਸੀਟ ਦੀ ਗੱਲ ਕਰੀਏ, ਉਸ ਟਾਈਮ ਉੱਥੇ ਆਜ਼ਾਦ ਉਮੀਦਵਾਰ ਦਾ ਇੰਨਾ ਚਾਂਸ ਨਹੀਂ ਸੀ ਹੈਗਾ ਵੀ ਉਹ ਜਿੱਤਣ ਦੀ ਸੰਭਾਵਨਾ ਦੇ ਨਾਲ ਵੀ ਕਰ ਸਕਦੇ ਨੇ ਕੁਛ।
ਹੂੰ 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 ਚਲੋ ਮੈਂ ਇੱਕ ਮਿੰਟ ਰੋਕਾਂਗਾ। ਅੱਜ ਤੱਕ ਤਾਂ ਪੰਜਾਬ ਨੂੰ ਲੈ ਕੇ ਐਗਜ਼ਿਟ ਪੋਲ ਆ ਗਿਆ। ਅੱਜ ਤੱਕ ਪੰਜਾਬ ਨੂੰ ਲੈ ਕੇ ਕੀ ਆਪਣਾ ਐਗਜ਼ਿਟ ਪੋਲ ਦੱਸਦਾ ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਕਿਉਂਕਿ ਬੜਾ ਕਹਿੰਦੇ ਨੇ ਕਿ ਭਰੋਸੇਯੋਗ ਹੁੰਦਾ। ਵਾਹ, ਦੋ ਤੋਂ ਚਾਰ ਸੀਟਾਂ ਬੀਜੇਪੀ ਨੂੰ ਮਿਲਣ ਦੀ ਜਤਾਈ ਜਾ ਰਹੀ ਹੈ ਸੰਭਾਵਨਾ। ਕਮਾਲ ਹੋ ਗਿਆ। ਬੀਜੇਪੀ ਜੋ ਦਾਅਵਾ ਕਰਦੇ ਸੀ, ਯਾਨੀ ਕਿ ਉਹਨਾਂ ਦੀਆਂ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਦਮ ਹੈ। ਕਾਂਗਰਸ ਨੂੰ ਸੱਤ ਤੋਂ ਨੌਂ ਸੀਟਾਂ ਮਿਲਣ ਦੀ ਗੱਲ ਕਹੀ ਜਾ ਰਹੀ ਹੈ ਕਿ ਕਾਂਗਰਸ ਸੱਤ ਤੋਂ ਨੌਂ ਸੀਟਾਂ ਲੈ ਜਾਏਗੀ। ਸ਼੍ਰੋਮਣੀ ਅਕਾਲੀ ਦਲ ਦੋ ਤੋਂ ਤਿੰਨ ਸੀਟਾਂ ਮਿਲਣ ਦੀ ਉਹਨਾਂ ਨੇ ਸੰਭਾਵਨਾ ਜਤਾਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੋ ਤੋਂ ਤਿੰਨ ਸੀਟਾਂ ਲੈ ਕੇ ਜਾ ਸਕਦਾ। ਸਰਵੇ ਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ ਸਿਰਫ ਸਿਫਰ ਤੋਂ ਦੋ ਸੀਟਾਂ, ਬਹੁਤ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਅੱਜ ਤੱਕ ਨੇ ਦੇ ਦਿੱਤਾ। ਰਾਤ ਪਤਾ ਨਹੀਂ ਨੀਂਦ ਆਏਗੀ ਕਿ ਨਹੀਂ ਆਏਗੀ। ਸਿਫਰ ਤੋਂ ਦੋ ਸੀਟਾਂ ਸਿਰਫ ਆਮ ਆਦਮੀ ਪਾਰਟੀ ਲੈ ਕੇ ਜਾਏਗੀ। ਉਹ ਪਾਰਟੀ ਜਿਹੜੀ ਬਾਨਵੇਂ ਐਮਐਲਏ ਲੈ ਕੇ ਦੋ ਸਾਲ ਪਹਿਲਾਂ ਸਰਕਾਰ ਬਣਾਉਂਦੀ ਹੈ। ਬੀਜੇਪੀ ਨੂੰ ਦੋ ਤੋਂ ਚਾਰ ਸੀਟਾਂ, ਕਾਂਗਰਸ ਨੂੰ ਭਰ ਭਰ ਕੇ ਸੀਟਾਂ ਦਿੱਤੀਆਂ ਜਾ ਰਹੀਆਂ ਨੇ। ਸੱਤ ਤੋਂ ਨੌਂ ਸੀਟਾਂ ਮਿਲਣ ਦੀ ਗੱਲ ਹੈ ਜਿਹੜੀ ਉਹ ਅੱਜ ਤੱਕ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਨੂੰ ਦੋ ਤੋਂ ਤਿੰਨ ਸੀਟਾਂ ਮਿਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਇਹ ਅੱਜ ਤੱਕ ਦਾ ਸਰਵੇ ਹੈ। ਅੱਜ ਤੱਕ ਦੇ ਸਰਵੇ ਬਾਰੇ ਆਪਾਂ ਹਾਕਮ ਨਾਲ ਗੱਲ ਕਰਨੇ। ਹਾਕਮ, ਕਿੰਨਾ ਕੁ ਸਟੀਕ ਲੱਗਦਾ, ਕਿਉਂਕਿ ਇਹ ਸਰਵੇ ਬਿਲਕੁਲ ਹੀ ਅਲੱਗ ਹੈ। ਪਹਿਲਾ ਇਹ ਸਰਵੇ ਹੈ ਜਿਹੜਾ ਸਿਫਰ ਤੋਂ ਦੋ ਸੀਟਾਂ ਆਪ ਨੂੰ ਦੇ ਰਿਹਾ।
ਜੀ, ਅੱਜ ਤੱਕ ਦਾ ਸਰਵੇ ਜ਼ੀਰੋ ਤੋਂ ਦੋ ਸੀਟਾਂ ਦੇ ਰਿਹਾ ਵਾ।
ਹਾਂ
ਹੁਣ ਇਹਦੇ ਵਿੱਚ ਸਵਾਲ ਇਹੀ ਆ ਵੀ ਕੀ ਸੱਚ ਇਹ ਹੋਵੇਗਾ ਜਾਂ ਨਹੀਂ ਹੋਵੇਗਾ।
ਹੂੰ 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 ਹੂੰ
ਇਹਦਾ ਚਾਰ ਜੂਨ ਨੂੰ ਇਹਦਾ ਫੈਸਲਾ ਹੋਣਾ, ਹਜੇ ਤਾਂ ਸਿਰਫ ਅੰਦਾਜ਼ੇ ਲਾ ਰਹੇ ਸਾਰੇ, ਐਗਜ਼ਿਟ ਪੋਲ ਬਣਾ ਰਹੇ ਆ।
ਹੂੰ ਬਿਲਕੁਲ। ਹੂੰ
ਤੇ ਬਾਕੀ ਗੱਲ ਜੇ ਆਪਾਂ ਕਰੀਏ ਇੰਡੀਆ ਟੀਵੀ ਦੀ, ਇੰਡੀਆ ਟੀਵੀ ਦੇ ਵੀ ਉਹਨਾਂ ਨੇ ਵੀ ਦੋ ਤੋਂ ਤਿੰਨ ਸੀਟਾਂ ਦਿੱਤੀਆਂ ਨੇ ਆਪਣੇ ਆਮ ਆਦਮੀ ਪਾਰਟੀ ਨੂੰ, ਦੋ ਤੋਂ ਚਾਰ ਸੀਟਾਂ ਦਿੱਤੀਆਂ ਨੇ ਉਹਨਾਂ ਨੇ।
ਹੂੰ ਆਮ ਆਦਮੀ ਪਾਰਟੀ ਨੂੰ। ਹਾਂ ਜੀ, ਮਤਲਬ ਜਿਹੜਾ ਜਿਹੜਾ ਆਮ ਆਦਮੀ ਪਾਰਟੀ ਦਾ ਜਾਂ ਮੁੱਖ ਮੰਤਰੀ ਦਾ ਦਾਅਵਾ ਸੀ ਤੇਰਾਂ ਜ਼ੀਰੋ, ਉਹ ਕਿਤੇ ਵੀ ਟਿਕਦਾ ਦਿਖਾਈ ਨਹੀਂ ਦੇ ਰਿਹਾ।
ਬੀਜੇਪੀ ਨੂੰ ਦੋ ਤੋਂ ਤਿੰਨ ਦਿੱਤੀਆਂ ਨੇ ਜੀ। ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਿਸੇ ਵੀ ਸਰਵੇ 'ਚ ਟਿਕਦਾ ਨਜ਼ਰ ਨਹੀਂ ਆ ਰਿਹਾ।
ਹਾਂ
ਹਾਲਾਂਕਿ ਜਦੋਂ ਜੇ ਆਪਾਂ ਉਹਨਾਂ ਦੇ ਲੀਡਰਾਂ ਦੇ ਬਿਆਨ ਵੀ ਦੇਖੀਏ, ਉਹਨਾਂ ਦੇ ਵੀ ਉਹ ਥੋੜ੍ਹੇ ਡਾਵਾਂ ਡੋਲ ਜਿਹੇ ਲੱਗ ਰਹੇ ਆ ਉਹ ਚਿਹਰਿਆਂ ਦੇ ਉੱਤੇ।
ਹਾਂ ਹਾਂ ਹਾਂ
ਉਹ ਜਿਹੜੀ ਰੌਣਕ ਸੀਗੀ ਪਹਿਲਾਂ, ਉਹ ਨਹੀਂ ਦਿਖੀ ਆਪਾਂ ਨੂੰ।
ਹਾਂ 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 ਹਾਂ
ਪ੍ਰਚਾਰ ਦੌਰਾਨ ਵੀ ਪਤਾ ਲੱਗਦੇ ਰਹੇ ਆ, ਤਸਵੀਰਾਂ ਦੇਖਦੇ ਰਹੇ ਆ। ਹੁਣ ਇਹੀ ਆ ਵੀ ਚਾਰ ਚਾਰ ਜੂਨ ਨੂੰ ਹੁਣ ਨਤੀਜੇ ਕੀ ਆਉਣਗੇ।
ਹੂੰ
ਹੁਣ ਇਹ ਅਦਰ ਨੂੰ ਆਪਾਂ ਜਿਹੜਾ ਸਰਵੇ ਕਰਵਾਇਆ, ਉਹ ਆਪਣੇ ਗੈਸਟ ਵੀ ਇਹੀ ਕਹਿ ਰਹੇ ਸੀਗੇ ਵੀ ਅਦਰ ਨੂੰ ਦੋ ਤੋਂ ਤਿੰਨ ਸੀਟਾਂ ਮਿਲਣਗੀਆਂ, ਠੀਕ ਹੈ ਜੀ।
ਜੀ ਹੂੰ ਬਿਲਕੁਲ ਬਿਲਕੁਲ।
ਤੇ ਬਾਕੀ ਜਿਹੜੇ ਸਰਵੇ ਆ, ਉਹ ਵੀ ਕਿਤੇ ਨਾ ਕਿਤੇ ਇੱਕ ਤੋਂ ਦੋ ਸੀਟਾਂ ਹਰ ਇੱਕ ਦੇ ਰਹੇ ਆ।
ਹਾਂ
ਹੁਣ ਸਵਾਲ ਇਹੀ ਆ ਵੀ ਉਹ ਅਦਰ ਦੇ ਵਿੱਚ ਜਿਹੜੀਆਂ ਸੀਟਾਂ ਨੇ, ਉਹ ਹੈ ਕਿਹੜੀਆਂ ਨੇ?
ਹੋ ਹੈ ਕਿਹਦੀਆਂ? ਉਹ ਖਡੂਰ ਸਾਹਿਬ ਹੈ, ਉਹ ਫਰੀਦਕੋਟ ਹੈ ਜਾਂ ਫਿਰ ਸੰਗਰੂਰ ਹੈ।
ਖਡੂਰ ਸਾਹਿਬ ਆ, ਫਰੀਦਕੋਟ ਹੈ ਜਾਂ ਫਿਰ ਸੰਗਰੂਰ ਹੈ।
ਬਿਲਕੁਲ ਠੀਕ ਹੈ ਇਹ ਸਵਾਲ।
ਇਹ ਵੀ ਨਹੀਂ ਪਤਾ ਵੀ ਕੋਈ ਹੋਰ ਸੀਟ ਵੀ ਹੈਰਾਨ ਕਰ ਦੇਵੇ।
ਬਿਲਕੁਲ ਕੋਈ ਵੀ ਸੀਟ ਹੈਰਾਨ ਕਰ ਸਕਦੀ ਹੈ। ਆਪਾਂ ਵਿਸ਼ਾਲੀ ਕੋਲ ਵੀ ਚੱਲਾਂਗੇ, ਕਿਉਂਕਿ ਹਰਿਆਣਾ ਦੇ ਸਰਵੇ ਵੀ ਜਿਹੜੇ ਆਏ ਨੇ, ਹਰਿਆਣਾ ਦੇ ਸਰਵੇ ਜਿਹੜੇ ਦਿੱਤੇ ਗਏ ਨੇ ਉਹ ਵੀ ਬੜੇ ਹੈਰਾਨ ਕਰਨ ਵਾਲੇ ਨੇ। ਉਹ ਐਨਡੀਏ ਨੂੰ ਜਿਤਾ ਰਹੇ ਨੇ, ਐਨਡੀਏ ਨੂੰ ਭਰ ਭਰ ਕੇ ਸੀਟਾਂ ਦੇ ਰਹੇ ਨੇ। ਪੂਰੇ ਮੁਲਕ ਦੇ ਵਿੱਚ ਇੱਕ ਪਾਸੜ ਕਹਿੰਦੇ ਨੇ ਕਿ ਵੇਵ ਚੱਲ ਰਹੀ ਹੈ, ਐਨਡੀਏ ਬੜੇ ਈਜ਼ੀਲੀ ਸਰਕਾਰ ਬਣਾ ਰਹੀ ਹੈ। ਆਪਾਂ ਵਿਸ਼ਾਲੀ ਕੋਲ ਚੱਲਦੇ ਹਾਂ, ਕਿਉਂਕਿ ਆਪਣੇ ਕੋਲ ਆ Exit Poll ਵੀ ਆ ਚੁੱਕੇ ਨੇ, ਉਹ ਆਪਾਂ ਤੁਹਾਨੂੰ ਲਗਾਤਾਰ ਦਿਖਾਈ ਜਾ ਰਹੇ ਹਾਂ ਸਕਰੀਨ ਤੇ, ਤੁਸੀਂ ਦੇਖ ਵੀ ਰਹੇ ਹੋ। ਇੰਡੀਆ ਟੀਵੀ ਦਾ ਇਹ Exit Poll ਹੈਗਾ ਪੰਜਾਬ ਨੂੰ ਲੈ ਕੇ। ਕਾਂਗਰਸ ਜਿਹੜੀ ਹੈ, ਇਹ ਰਿਪਬਲਿਕ ਦਾ ਦੇਖ ਰਹੇ ਹੋ, ਸਿਫਰ ਤੋਂ ਤਿੰਨ ਸੀਟਾਂ ਕਾਂਗਰਸ, ਬੀਜੇਪੀ ਸਿਫਰ ਤੋਂ ਦੋ, ਤਿੰਨ ਤੋਂ ਛੇ ਆਪ ਤੇ ਇੱਕ ਤੋਂ ਚਾਰ ਸ਼੍ਰੋਮਣੀ ਅਕਾਲੀ ਦਲ। ਵਿਸ਼ਾਲੀ, ਕੀ ਕਹਤੇ ਹੋ?
मैं जैसे आप एकदम से चौंक जा रहे हैं, नए नए जो आ रहे हैं Exit Poll, उसी तरह से कुछ ऐसा ही हमारा भी हाल है।
ਹੂੰ ਹੂੰ
जो जो नई चीज़ें देख रहे हैं।
ਹਾਂ ਹੂੰ ਜੀ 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 ਬਿਲਕੁਲ।
हरियाणा की मैं बात करूंगी क्योंकि हिमाचल का भी सामने आया है नहीं। हरियाणा में जिस तरह आ, के Exit Poll दिख रहे हैं, वो जो हमने ग्राउंड रिपोर्ट के दौरान जो महसूस किया था उसके बिल्कुल ही उलट, ये ज़रूर हम कहना चाहेंगे।
ਹੂੰ ਹਾਂ ਹੂੰ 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 ਹੂੰ
सिर्फ मैंने नहीं, हमारे साथियों ने भी आ, कवर किया हुआ है। तो एक तरह से हम कह सकते हैं कि या तो आ, सारे Exit Poll हरियाणा के लिए झूठ बोल रहे हैं, लेकिन गलत साबित हो सकते हैं बिल्कुल, लेकिन क्या सारे Exit Poll एक साथ गलत साबित होंगे?
हाँ हाँ, गलत साबित हो सकते हैं, ये भी डाउटफुल है।
ये एक बहुत बड़ा सवाल है कि लब लाइन से जब सारे ही हरियाणा में इतने, मतलब कह सकते हैं कि जिस तरह से सीटें बीजेपी को या एनडीए को दी गई हैं, बीजेपी को ही मैं कहूँगी यहाँ पे, तो ये एक, एक तरह से चौंकाने वाली हैं।
हम्म हम्म हाँ जी जी जी
चाहे हुड्डा साहब PTC News के माइक पे उसको नकार दें, जो हमारे पास उसका वीडियो भी है जिसमें उन्होंने बोला था कि मैं नहीं मानता हूँ इस तरह के Exit Poll को, लेकिन जो सामने चीज़ें आ रही हैं उसको हम झुटला नहीं सकते।
हम्म हम्म हाँ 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 ਨਹੀਂ ਸਕਦੇ, ਬਿਲਕੁਲ ਠੀਕ ਹੈ। ਅਗਰ ਤੁਹਾਡੇ ਕੋਲ ਹਿਮਾਚਲ ਦਾ ਵੀ Exit Poll ਕੋਈ ਆਇਆ ਤਾਂ ਉਹਦੇ ਬਾਰੇ ਕੁਝ ਦੱਸਣਾ ਚਾਹੁੰਦੇ ਹੋ ਤਾਂ, ਕਿਉਂਕਿ ਹਾਂ ਹਾਂ ਬਿਲਕੁਲ।
जी राहुल मेरी टीम में मेंबर है वो आप।
ਰਾਹੁਲ,
जी सर, हिमाचल का Exit Poll आ गया है, उसमें तीन सीटें बीजेपी और एक कांग्रेस की, चार सीटें लोकसभा की हैं।
ਹਾਂ, ਚਾਰ ਸੀਟें ਟੋਟਲ ਹੈ।
वो सीधा सीधा मंडी की सीट कांग्रेस की तरफ में, बाकी तीनों बीजेपी की तरफ जाती हुई दिख रही हैं एग्जिट पोल में।
ਹਾਂ ਹਾਂ ਹਾਂ, ਕਿਉਂਕਿ ਮੰਡੀ ਦੇ ਵਿੱਚ ਤਾਂ ਜ਼ੋਰ ਬਹੁਤ ਲੱਗਿਆ ਸੀ ਕੰਗਨਾ ਰਣੌਤ ਸਣੇ ਸਾਰੀ ਬੀਜੇਪੀ ਦਾ, ਉਹੀ ਉੱਥੋਂ ਜਾ ਰਹੀ ਹੈ।
हाँ, लेकिन विक्रमादित्य सिंह लग रहा है कि इस बार वो जीत जाएंगे।
ਹੂੰ ਸੋ ਤੁਹਾਨੂੰ ਹਿਮਾਚਲ ਦਾ ਵੀ ਦੱਸ ਦਿੱਤਾ ਹੈ। ਇੱਕ ਵਾਰ ਫਿਰ ਤੋਂ ਸਕਰੀਨ ਤੇ ਜਿਹੜਾ ਸਾਡੇ ਚੱਲ ਰਿਹਾ ਉਹ ਵੀ ਤੁਹਾਨੂੰ ਦੱਸ ਦਈਏ। ਰਿਪਬਲਿਕ ਦਾ ਵੀ ਹੈ, ਨਿਊਜ਼ ਚੌਵੀ ਦਾ ਵੀ ਹੈ। ਨਿਊਜ਼ ਚੌਵੀ ਚਾਰ ਚਾਰ ਸੀਟਾਂ ਦੇ ਰਿਹਾ, ਬੀਜੇਪੀ ਨੂੰ ਵੀ ਚਾਰ, ਕਾਂਗਰਸ ਨੂੰ ਵੀ ਚਾਰ, ਆਪ ਨੂੰ ਦੋ, ਅਦਰਸ ਦੇ ਵਿੱਚ ਤਿੰਨ। ਇਹ ਸਭ ਤੋਂ ਹੈਰਾਨ ਕਰਨ ਵਾਲਾ Exit Poll ਹੈ ਕਿ ਭਾਜਪਾ ਨੇ ਇੰਨੀਆਂ ਕੁ ਜੜਾਂ ਜਮਾਈਆਂ ਕਿ ਚਾਰ ਸੀਟਾਂ ਮਿਲ ਸਕਦੀਆਂ ਨੇ। ਇਹ ਸਵਾਲ ਬਹੁਤ ਵੱਡਾ ਹੈ। ਇਹਦੇ ਨਾਲ ਮੈਂ ਤਾਂ ਪੂਰੀ ਤਰ੍ਹਾਂ ਇਤਫਾਕ ਰੱਖਦਾ ਕਿ ਇਹ ਪੋਸੀਬਲ ਹੈ ਨਹੀਂ। ਇੰਡੀਆ ਟੀਵੀ ਦੀ ਜੇ ਗੱਲ ਕਰਦੇ ਹਾਂ, ਚਾਰ ਤੋਂ ਛੇ ਕਾਂਗਰਸ, ਦੋ ਤੋਂ ਤਿੰਨ ਬੀਜੇਪੀ, ਦੋ ਤੋਂ ਚਾਰ ਆਮ ਆਦਮੀ ਪਾਰਟੀ ਤੇ ਇੱਕ ਤੋਂ ਤਿੰਨ ਸ਼੍ਰੋਮਣੀ ਅਕਾਲੀ ਦਲ। ਇਹ ਇੰਡੀਆ ਟੀਵੀ ਦਾ ਇਹ ਥੋੜਾ ਬਹੁਤਾ ਲੱਗਦਾ ਹੈ ਜਸਟੀਫਾਈ ਵੀ ਇਦਾਂ ਹੋ ਸਕਦਾ, ਪਰ ਇੱਥੇ ਹਾਲੇ ਵੀ ਡਾਊਟ ਹੈ ਕਿ ਬੀਜੇਪੀ ਦੋ ਤੋਂ ਤਿੰਨ ਸੀਟਾਂ ਲਿਜਾ ਸਕਦੀ ਹੈ। ਜੇ ਰਿਪਬਲਿਕ ਦੀ ਗੱਲ ਕੀਤੀ ਜਾਵੇ, ਸਿਫਰ ਤੋਂ ਤਿੰਨ ਸੀਟਾਂ ਕਾਂਗਰਸ, ਸਿਫਰ ਤੋਂ ਦੋ ਸੀਟਾਂ ਜਿਹੜੀ ਹੈ ਬੀਜੇਪੀ ਲੈ ਕੇ ਜਾ ਰਹੀ ਹੈ, ਆਮ ਆਦਮੀ ਪਾਰਟੀ ਤਿੰਨ ਤੋਂ ਛੇ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਤੋਂ ਚਾਰ ਸੀਟਾਂ ਲੈ ਕੇ ਜਾ ਰਿਹਾ। ਸੋ ਇਹ ਦਿਲਚਸਪ ਜਿਹੜੀ ਸਥਿਤੀ ਹੈ ਉਹ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹਾਲਾਂਕਿ ਕਨਫਰਮ ਨਤੀਜੇ ਜਿਹੜੇ ਨੇ ਉਹ ਚਾਰ ਤਰੀਕ ਨੂੰ ਹੀ ਪਤਾ ਲੱਗਣਗੇ, ਪਰ ਕਿਤੇ ਨਾ ਕਿਤੇ ਇਹ ਸਰਵੇ ਨੇ ਜਿਹੜੇ ਇਹ ਧੜਕਣਾ ਜ਼ਰੂਰ ਉਮੀਦਵਾਰਾਂ ਦੀਆਂ, ਪਾਰਟੀ ਦੇ ਆਗੂਆਂ ਦੀਆਂ ਵਧਾ ਦਿੰਦੇ ਨੇ। ਸੋ ਅੱਜ ਤੱਕ ਦਾ ਜਿਹੜਾ ਪੰਜਾਬ ਨੂੰ ਲੈ ਕੇ Exit Poll ਆਇਆ, ਉਹ ਤੁਹਾਡੇ ਸਾਹਮਣੇ ਜ਼ਰੂਰ ਰੱਖ ਰਹੇ ਹਾਂ। ਬੀਜੇਪੀ ਨੂੰ ਦੋ ਤੋਂ ਚਾਰ ਸੀਟਾਂ ਮਿਲਣ ਦੀ ਇਹਨਾਂ ਨੇ ਸੰਭਾਵਨਾ ਜਤਾਈ ਹੈ ਕਿ ਬੀਜੇਪੀ ਦੋ ਤੋਂ ਚਾਰ ਸੀਟਾਂ ਲੈ ਕੇ ਜਾ ਸਕਦੀ ਹੈ। ਕਾਂਗਰਸ ਨੂੰ ਸੱਤ ਤੋਂ ਨੌਂ ਸੀਟਾਂ ਮਿਲਣ ਦੀ ਇੱਥੇ ਗੱਲ ਕਹੀ ਜਾ ਰਹੀ ਹੈ ਇਸ ਸਰਵੇ ਵੱਲੋਂ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਤੋਂ ਤਿੰਨ ਸੀਟਾਂ ਮਿਲਣ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਅਦਰਸ ਨੇ, ਸਰਵੇ ਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ, ਇਹ ਬੜਾ ਹੈਰਾਨ ਕਰਨ ਵਾਲੀ ਗੱਲ ਕਹਿ ਰਹੇ ਨੇ, ਸਿਫਰ ਤੋਂ ਦੋ ਸੀਟਾਂ, ਹੋ ਸਕਦਾ ਇੱਕ ਵੀ ਨਾ ਆਵੇ, ਜੇ ਆਣਗੀਆਂ ਤਾਂ ਦੋ ਸੀਟਾਂ ਆਣਗੀਆਂ, ਇਸ ਤੋਂ ਵੱਧ ਸੀਟਾਂ ਨਹੀਂ ਆਣਗੀਆਂ। ਇਹ ਇਹ ਤਮਾਮ ਜਾਣਕਾਰੀ ਹੈ ਜਿਹੜੀ ਇਹ ਆ ਰਹੀ ਹੈ। ਅੱਜ ਤੱਕ ਨੂੰ ਲੈ ਕੇ ਪੰਜਾਬ ਦਾ Exit Poll ਹੈ ਜਿਹੜਾ ਉਹ ਆਇਆ। ਇੱਕ ਇੱਕ ਘੰਟੀ ਵੱਜ ਗਈ, ਸਾਡੇ ਕੋਲ ਇੱਕ ਹੋਰ ਅਪਡੇਟ ਆ ਗਿਆ। ਹਾਂਜੀ,
हिमाचल से एक अपडेट आई अभी, जैसे हमने कहा कि तीन एक भी बात हो रही थी, लेकिन अभी अभी जो आज तक पे ये आ रहा है इसमें चार और शून्य का आ रहा है, चार बीजेपी और कांग्रेस जीरो हिमाचल प्रदेश का।
ਹਾਂ, ਹੂੰ ਹੂੰ ਹਾਂ, ਵਾਹ, ਹੂੰ ਕਲੀਨ ਸਵੀਪ ਹੋ ਸਕਦੀ ਹੈ।
हाँ, ये एक बड़ी अपडेट है।
ਹੂੰ ਦਲੀਪ ਕੋਲ ਚੱਲਾਂਗੇ ਕਿਉਂਕਿ ਜਿਹੜਾ ਅੱਜ ਤੱਕ ਦਾ ਸਰਵੇ ਹੈ, ਪੰਜਾਬ ਨੂੰ ਲੈ ਕੇ ਜਿਹੜਾ ਅੱਜ ਤੱਕ ਦਾ ਸਰਵੇ ਆਇਆ, ਉਹ ਬੜਾ ਹੈਰਾਨ ਕਰ ਰਿਹਾ ਦਲੀਪ। ਉਹ ਕਹਿ ਰਹੇ ਕਿ ਚਾਰ ਸੀਟਾਂ ਬੀਜੇਪੀ ਲੈ ਕੇ ਜਾ ਸਕਦੀ ਹੈ, ਚਾਰ ਕਾਂਗਰਸ ਲੈ ਕੇ ਜਾ ਸਕਦੀ ਹੈ ਤੇ ਆਮ ਆਦਮੀ ਪਾਰਟੀ ਸਿਰਫ ਦੋ ਸੀਟਾਂ ਲੈ ਕੇ ਜਾ ਸਕਦੀ ਹੈ।
ਦੇਖੋ, ਆਮ ਆਦਮੀ ਪਾਰਟੀ ਦਾ ਜੋ ਦੋ ਸੀਟਾਂ ਦਾ ਹੋਏਗਾ, ਉਸ ਤੇ ਮੈਂ ਕਹਿ ਦੇਵਾਂ ਕਿ ਚੈਲੰਜ ਤਾਂ ਸੀ ਕਿ ਸੰਗਰੂਰ ਵਾਲੀ ਸੀਟ ਭਗਵੰਤ ਮਾਨ ਬਚਾ ਲੈਣ, ਕਿਉਂਕਿ ਭਗਵੰਤ ਮਾਨ ਹੀ ਇਨਡਾਇਰੈਕਟਲੀ ਲੜ ਰਹੇ ਸੀ, ਮੀਤ ਹੇਅਰ ਤਾਂ ਚਿਹਰਾ ਸੀ।
ਹਾਂ ਜੀ ਜੀ
ਉੱਥੇ ਵੀ ਉਹਨਾਂ ਦੇ ਕੈਂਡੀਡੇਟਸ ਦਾ ਵਿਰੋਧ ਹੋਇਆ, ਬਠਿੰਡੇ ਦੇ ਵਿੱਚ ਵੀ ਵਿਰੋਧ ਹੋਇਆ, ਕਿਉਂਕਿ ਲਾਅ ਐਂਡ ਆਰਡਰ ਨੂੰ ਲੈ ਕੇ ਨਾ ਸਾਰੇ ਮੁੱਦਿਆਂ ਤੇ ਲੈ ਕੇ ਆਮ ਆਦਮੀ ਪਾਰਟੀ ਕਿਤੇ ਸਟੈਂਡ ਨਹੀਂ ਕਰ ਰਹੀ ਸੀ।
ਹੂੰ
ਇਹੀ ਕਾਰਨ ਸੀ ਕਿ ਆਮ ਆਦਮੀ ਪਾਰਟੀ ਨੇ ਆਪਣੇ ਪੰਜ ਕੈਬਨਿਟ ਮਿਨਿਸਟਰ ਮੈਦਾਨ 'ਚ ਉਤਾਰੇ ਸੀ।
ਹਾਂ
ਜੋ ਇੰਨੇ ਹੀ ਆਮ ਹੁੰਦੇ ਤਾਂ ਕਿਸੇ ਆਮ ਚਿਹਰੇ ਨੂੰ ਉਤਾਰ ਦਿੰਦੇ, ਜੋ ਇੰਨਾ ਕੌਨਫੀਡੈਂਟ ਹੁੰਦੇ ਬਾਨਵੇਂ ਸੀਟਾਂ ਜਿੱਤਣ ਤੋਂ ਬਾਅਦ।
ਹੂੰ ਬਿਲਕੁਲ। ਹੂੰ
ਤਾਂ ਇਹ ਕਿਤੇ ਨਾ ਕਿਤੇ ਮੈਨੂੰ ਸਟੀਕ ਦਿਖਦਾ ਨਜ਼ਰ ਆ ਰਿਹਾ। ਇਹ ਤਾਂ ਫੇਰ ਵੀ ਜ਼ੀਰੋ,
ਨਹੀਂ, ਪਰ ਬੀਜੇਪੀ ਨੂੰ ਚਾਰ ਸੀਟਾਂ ਤੁਹਾਨੂੰ ਲੱਗਦਾ ਮਿਲ ਜਾਣਗੀਆਂ ਪੰਜਾਬ ਦੇ ਵਿੱਚ?
ਇਹ ਚਾਰ ਨੂੰ ਪਤਾ ਲੱਗੇਗਾ ਚਾਰ ਜੂਨ ਨੂੰ, ਕਿਉਂਕਿ ਇਹ ਵੀ ਥੋੜਾ ਜਿਹਾ ਲੱਗ ਰਿਹਾ ਕਿ ਐਗਜ਼ੈਜਰੇਟ ਹੋ ਰਿਹਾ ਹੈ।
ਹਾਂ ਹਾਂ ਜ਼ਿਆਦਾ।
ਚਾਰ ਸੀਟਾਂ ਤਾਂ ਬਹੁਤ ਜ਼ਿਆਦਾ ਹੋ ਰਿਹਾ, ਕਿਉਂਕਿ ਇਹ ਚਾਰ ਤਰੀਕ ਨੂੰ ਹੀ ਪਤਾ ਲੱਗ ਸਕੇਗਾ।
ਹੂੰ ਹੂੰ
ਪਰ ਸਭ ਮੈਂ ਗੱਲ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੀ, ਬਾਨਵੇਂ ਸੀਟਾਂ ਜਿੱਤਣ ਵਾਲੀ ਪਾਰਟੀ ਅੱਜ ਸਟਰਗਲ ਕਰ ਰਹੀ ਹੈ ਕਿ ਦੋ ਸੀਟਾਂ ਤੱਕ ਹੀ ਪਹੁੰਚੇ।
ਹੂੰ ਹੂੰ
ਮੈਨੂੰ ਉਹ ਜ਼ੀਰੋ ਤੋਂ ਦੋ ਵਾਲੇ ਅੰਕੜੇ 'ਚ ਇੱਕ ਅੱਧਾ ਮਾਈਨਸ ਵੀ ਲੱਗਦਾ, ਕਿਉਂਕਿ ਦੂਜੀ ਸੀਟ ਸ਼ਾਇਦ ਕਿਤੇ ਫਰੀਦਕੋਟ ਵਾਲੀ ਹੋ ਸਕਦੀ ਹੈ, ਸ਼ਾਇਦ ਦੀ ਗੱਲ ਮੈਂ ਕਰ ਰਿਹਾ, ਸੰਗਰੂਰ ਵਾਲੀ ਹੋ ਸਕਦੀ, ਕਿਉਂਕਿ ਉੱਥੇ ਸਾਰਾ ਅਮਲਾ ਲੱਗਿਆ ਹੋਇਆ, ਸੀਐਮ ਮਾਨ ਤੋਂ ਲੈ ਕੇ ਦਿੱਲੀ ਦੇ ਸਾਰੇ ਆਗੂ ਉੱਥੇ ਪਹੁੰਚੇ ਹੋਏ ਸੀ।
ਹੂੰ ਹਾਂ ਬਿਲਕੁਲ। ਹੂੰ ਠੀਕ ਹੈ, ਬਿਲਕੁਲ। ਆ ਸਟੀਕ ਸਰਵੇ ਆ, ਅੰਮ੍ਰਿਤਪਾਲ ਤੋਂ ਵੀ ਲੈ ਲੈਣੇ ਆ। ਨਾਲ ਹੀ ਮੈਂ ਪ੍ਰੋਡਿਊਸਰ ਨੂੰ ਕਹਾਂਗਾ ਕਿ ਆਪਣਾ Exit Poll ਹੈ ਜਿਹੜਾ ਉਹ ਜ਼ਰੂਰ ਚਲਾਉਂਦੇ ਰਹੋ। ਪੀਟੀਸੀ ਦੇ ਉੱਤੇ ਜਿਹੜਾ ਐਕਸਪਰਟਸ ਨੇ Exit Poll ਕੀਤਾ ਉਹ ਆਪਾਂ ਸਕਰੀਨ ਤੇ ਜ਼ਰੂਰ ਦਿਖਾਉਂਦੇ ਰਹੀਏ। ਅੰਮ੍ਰਿਤਪਾਲ, ਇੱਕ ਬੜਾ ਅਹਿਮ ਸਵਾਲ ਹੈ, ਜਿਹੜੀ ਇਹ ਘੱਟ ਵੋਟ ਪੋਲ ਹੋਈ ਹੈ ਇਹਦਾ ਨੁਕਸਾਨ ਕਿੱਧਰ ਵੱਲ ਨੂੰ ਇਸ਼ਾਰਾ ਕਰਦਾ?
ਘੱਟ ਵੋਟ ਪੋਲ ਹੋਣ ਦਾ ਕਾਰਨ ਸਰ, ਜਿਵੇਂ ਪਹਿਲਾਂ ਮੈਂ ਦੱਸਿਆ ਸੀ ਵੀ ਜਾਂ ਤਾਂ ਸਰਕਾਰ ਤੋਂ ਦੁਖੀ ਹੋ ਕੇ ਕਰਦੇ ਨੇ ਤੇ ਜਾਂ ਸਰਕਾਰ ਤੋਂ ਮਤਲਬ ਜੇ ਜ਼ਿਆਦਾ ਪੋਲ ਹੁੰਦੀ ਆ ਸਰਕਾਰ ਤੋਂ ਖੁਸ਼ ਹੋ ਕੇ ਕਰਦੇ ਨੇ।
ਹੂੰ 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 ਹੂੰ
ਇਹਦੇ ਵਿੱਚ ਜੇ ਜ਼ਿਆਦਾ ਆਪਾਂ ਕਹਿ ਲਈਏ ਤਾਂ ਉਹ ਆਪਾਂ ਲੋਕਲ ਪਾਰਟੀਆਂ ਨੂੰ ਕਹਿ ਸਕਦੇ ਹਾਂ ਵੀ ਨੁਕਸਾਨ ਹੋ ਸਕਦਾ ਹੈ, ਵੀ ਜਿਵੇਂ ਆਪਾਂ ਬੀਜੇਪੀ ਦਾ ਵੀ ਨੁਕਸਾਨ ਤਾਂ ਹੋਊਗਾ, ਵੀ ਜਿਹੜੀ ਉਹਨਾਂ ਦੀ ਆਪਣੀ ਵੋਟ ਸੀ ਉਹ ਵੀ ਉਹਨਾਂ ਦੀ ਟੁੱਟੂਗੀ।
ਹੂੰ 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 ਹੂੰ
ਜੇ ਕਾਂਗਰਸ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਦਲ ਬਦਲੂ ਹੋਇਆ ਪਿਆ ਸਾਰਾ ਕੁਛ, ਤਾਂ ਉਹਦਾ ਜਿਹੜਾ ਆਪਣਾ ਵੋਟ ਬੈਂਕ ਆ ਉਹ ਵੀ ਟੁੱਟੂਗਾ ਸਾਰੇ ਦਾ ਸਾਰਾ।
ਹੂੰ ਹੂੰ
ਤਾਂ ਹੁਣ।
ਹੂੰ ਹੂੰ ਬਿਲਕੁਲ ਠੀਕ ਹੈ, ਵੋਟ ਬੈਂਕ ਜਿਹੜਾ ਟੁੱਟੂਗਾ ਔਰ ਇਸ ਵਾਰ ਸਿਰਫ ਸੀਟਾਂ ਤੇ ਗੱਲ ਮੁੱਕਣੀ ਨਹੀਂ, ਇਸ ਵਾਰ ਵੋਟ ਪਰਸੈਂਟੇਜ ਤੇ ਵੀ ਗੱਲ ਮੁੱਕੇਗੀ, ਕਿਉਂਕਿ ਇਹ ਪਹਿਲੀ ਵਾਰੀ ਹੈ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ ਟੁੱਟ ਕੇ ਅਲੱਗ-ਅਲੱਗ ਚੋਣ ਲੜ ਰਿਹਾ। ਇਹ ਪਤਾ ਲੱਗੇਗਾ ਤੁਸੀਂ ਕਿੱਥੇ ਖੜੇ ਹੋ। ਗੱਠਜੋੜ ਜਦੋਂ ਆਪਣਾ ਵੋਟ ਪਰਸੈਂਟੇਜ ਕਹਿੰਦਾ ਸੀ ਨਾ ਅਸੀਂ ਪੱਚੀ ਪਰਸੈਂਟ ਤੇ ਖੜੇ ਹਾਂ, ਅਸੀਂ ਤੀਹ ਪਰਸੈਂਟ ਤੇ ਖੜੇ ਹਾਂ, ਪਰ ਹੁਣ ਪਤਾ ਲੱਗੂਗਾ ਕਿੰਨੇ ਵੀਹਾਂ ਦੇ ਸੌ ਹੁੰਦੇ ਨੇ, ਕਿਉਂਕਿ ਹਰ ਪਾਰਟੀ ਨੂੰ ਆਪਣਾ ਆਪਣਾ ਵੋਟ ਪਰਸੈਂਟੇਜ ਦਿਖਾਣਾ ਪਏਗਾ। ਹਾਲਾਂਕਿ ਇਹ ਦਾਅਵਾ ਕੀਤਾ ਜਾ ਰਿਹਾ ਕਿ ਬੀਜੇਪੀ ਹੈ ਜਿਹੜੀ ਉਹ ਗਰੋ ਕੀਤੀ ਹੈ, ਪਰ ਉਹ ਇੰਨੀ ਗਰੋ ਨਹੀਂ ਕੀਤੀ ਕਿ ਸੀਟਾਂ ਕੱਢ ਲਈ। ਸੇਮ ਇਸੇ ਤਰ੍ਹਾਂ ਅਕਾਲੀ ਦਲ ਬਾਰੇ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਅਕਾਲੀ ਦਲ ਨੇ ਵੀ ਗਰੋ ਕੀਤਾ, ਪਰ ਕਿੰਨਾ ਗਰੋ ਕੀਤਾ, ਸੀਟਾਂ 'ਚ ਬਦਲੇਗਾ ਕਿ ਨਹੀਂ। ਹਾਕਮ ਨੇ ਬੈਲ ਵਜਾਈ ਹੈ। ਹਾਂਜੀ ਹਾਕਮ, ਕੀ ਜਾਣਕਾਰੀ ਹੈ?
ਟਾਈਮਜ਼ ਨਾਓ ਦਾ ਵੀ ਇਹ ਇੱਕ ਆਪਣਾ ਸਰਵੇ ਆਇਆ ਵਾ, ਉਹ ਆਮ ਆਦਮੀ ਪਾਰਟੀ ਨੂੰ ਚਾਰ ਸੀਟਾਂ ਦੇ ਰਹੇ ਆ, ਬੀਜੇਪੀ ਨੂੰ ਚਾਰ ਸੀਟਾਂ ਦੇ ਰਹੇ ਆ, ਕਾਂਗਰਸ ਨੂੰ ਪੰਜ ਸੀਟਾਂ ਦੇ ਰਹੇ ਆ, ਅਦਰ ਨੂੰ ਜ਼ੀਰੋ ਆ।
ਜੀ? ਹੂੰ ਹਾਂ
ਹੁਣ ਇਹ ਸਰਵੇ ਹੈਰਾਨ ਕਰਨ ਵਾਲੇ, ਇੱਕ ਜਿੰਨੇ ਆਪਾਂ ਨੈਸ਼ਨਲ ਸਰਵੇ ਦੇਖ ਰਹੇ, ਉਹ ਬੀਜੇਪੀ ਨੂੰ ਤਿੰਨ ਤੋਂ ਚਾਰ ਸੀਟਾਂ ਦੇ ਰਹੇ ਨੇ।
ਹਾਂ ਹੂੰ
ਤੇ ਜੇ ਆਪਾਂ ਪੰਜਾਬ ਦਾ ਆਪਾਂ ਕਵਰੇਜ ਕੀਤੀ ਹੈ ਲਗਾਤਾਰ ਚਾਲੀ ਪੰਤਾਲੀ ਦਿਨਾਂ ਤੋਂ ਆਪਾਂ ਜੀ ਆਪਾਂ ਲਗਾਤਾਰ ਚਾਰ ਪੰਜ ਆਪਣੇ ਦੋ ਮਹੀਨੇ ਤੋਂ ਲਗਾਤਾਰ ਆਪਾਂ ਕਵਰ ਕਰ ਰਹੇ ਹਾਂ, ਆਪਾਂ ਨੂੰ ਲੱਗ ਨਹੀਂ ਰਿਹਾ ਕਿਉਂਕਿ ਜਿਸ ਹਿਸਾਬ ਨਾਲ ਵਿਰੋਧ ਹੋ ਰਿਹਾ, ਚਾਹੇ ਹੰਸ ਰਾਜ ਹੰਸ ਹੋ ਗਏ, ਚਾਹੇ ਪ੍ਰਨੀਤ ਕੌਰ ਹੋ ਗਏ, ਜਿਹੜੇ ਵੀ ਲੀਡਰ ਹੋਏ ਨੇ ਬੀਜੇਪੀ ਦੇ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ।
ਹਾਂ ਤਾਂ ਬੀਜੇਪੀ ਐਗਜ਼ਿਸਟ ਹੀ ਨਹੀਂ ਲੱਗਦਾ ਸੀ ਕਰ ਰਹੀ ਹੈ ਕਿਧਰੇ। ਹਾਂ ਹੂੰ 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 ਹੂੰ
ਪਰ ਹੁਣ ਜਿਹੜੇ ਸਰਵੇ ਆ ਉਹਦੇ ਚਾਰ ਤਿੰਨ ਤੋਂ ਚਾਰ ਸੀਟਾਂ ਦਿਖਾ ਰਹੇ ਨੇ।
ਹੂੰ ਚਲੋ ਠੀਕ ਹੈ, ਬਿਲਕੁਲ ਠੀਕ ਹੈ ਜੀ। ਚਾਰ ਤੋਂ ਤਿੰਨ ਸੀਟਾਂ ਦਿਖਾਈਆਂ ਜਾ ਰਹੀਆਂ। ਇਹ ਸਾਰੇ ਸਰਵੇ, ਤਮਾਮ ਜਾਣਕਾਰੀਆਂ ਲਗਾਤਾਰ ਤੁਹਾਨੂੰ ਦਿਖਾ ਦਿੱਤੀਆਂ। ਇੱਕ ਵਾਰ ਫਿਰ ਤੋਂ ਜਾਂਦੇ ਜਾਂਦੇ ਆਪਣੇ ਐਕਸਪਰਟਸ ਦੇ ਜਿਹੜਾ ਸਰਵੇ ਹੈ, Exit Poll ਹੈ, ਉਹ ਫਟਾਫਟ ਤੁਹਾਨੂੰ ਦਿਖਾ ਦਿੰਦੇ ਆ। ਡਾਕਟਰ ਪਿਆਰੇ ਲਾਲ ਗਰਗ ਕਹਿੰਦੇ ਨੇ ਇੱਕ ਤੋਂ ਤਿੰਨ ਅਕਾਲੀ ਦਲ ਲੈ ਕੇ ਜਾਏਗਾ। ਅਵਿਨਾਸ਼ ਵੀ ਕਹਿੰਦੇ ਨੇ ਇੱਕ ਤੋਂ ਤਿੰਨ ਅਕਾਲੀ ਦਲ ਲੈ ਕੇ ਜਾਏਗਾ, ਇੱਕ ਤੋਂ ਦੋ ਜਿਹੜਾ ਅਦਰਸ ਲੈ ਕੇ ਜਾਣਗੇ, ਦੋ ਤੋਂ ਚਾਰ ਆਮ ਆਦਮੀ ਪਾਰਟੀ ਲੈ ਕੇ ਜਾਏਗੀ, ਸੱਤ ਤੋਂ ਅੱਠ ਹੈ ਜਿਹੜਾ ਕਾਂਗਰਸ ਲੈ ਕੇ ਜਾਏਗੀ। ਅਵਿਨਾਸ਼ ਸਿੰਘ ਹੋਰਾਂ ਦਾ Exit Poll ਹੈ। ਅਗਲਾ Exit Poll ਤੁਹਾਨੂੰ ਦਿਖਾਉਂਦੇ ਹਾਂ ਅਗਲੇ ਮਹਿਮਾਨਾਂ ਦਾ ਕੀ Exit Poll ਸੀਗਾ। ਪ੍ਰੋਫੈਸਰ ਹਰਜਿੰਦਰ ਵਾਲੀਆ ਦਾ Exit Poll ਇੱਕ ਤੋਂ ਦੋ ਸ਼੍ਰੋਮਣੀ ਅਕਾਲੀ ਦਲ, ਸਿਫਰ ਤੋਂ ਦੋ ਅਦਰਸ, ਚਾਰ ਤੋਂ ਪੰਜ ਆਮ ਆਦਮੀ ਪਾਰਟੀ ਤੇ ਪੰਜ ਤੋਂ ਛੇ ਕਾਂਗਰਸ ਲੈ ਕੇ ਜਾਏਗੀ, ਇਹ ਇਹਨਾਂ ਦਾ ਦਾਅਵਾ। ਇਸੇ ਤਰ੍ਹਾਂ ਬਲਜੀਤ ਬੱਲੀ ਹੋਰਾਂ ਦਾ Exit Poll ਕੀ ਕਹਿੰਦਾ? ਇੱਕ ਤੋਂ ਤਿੰਨ ਅਕਾਲੀ ਦਲ, ਸਿਫਰ ਤੋਂ ਇੱਕ ਅਦਰਸ, ਤਿੰਨ ਤੋਂ ਚਾਰ ਆਮ ਆਦਮੀ ਪਾਰਟੀ ਤੇ ਪੰਜ ਤੋਂ ਛੇ ਹੈ ਜਿਹੜਾ ਉਹ ਕਾਂਗਰਸ ਲੈ ਕੇ ਜਾਏਗੀ। ਸੋ ਇਹ ਤੁਹਾਡੇ ਸਾਹਮਣੇ ਰੱਖ ਦਿੱਤਾ। ਡਾਕਟਰ ਪਿਆਰੇ ਲਾਲ ਗਰਗ ਸਾਹਿਬ ਕਹਿੰਦੇ ਨੇ ਇੱਕ ਤੋਂ ਤਿੰਨ ਸ਼੍ਰੋਮਣੀ ਅਕਾਲੀ ਦਲ, ਸਿਫਰ ਤੋਂ ਇੱਕ ਅਦਰਸ, ਤਿੰਨ ਤੋਂ ਚਾਰ ਆਮ ਆਦਮੀ ਪਾਰਟੀ ਤੇ ਪੰਜ ਤੋਂ ਛੇ ਕਾਂਗਰਸ। ਕੁੱਲ ਮਿਲਾ ਕੇ ਇਹ ਜਿਹੜਾ Exit Poll ਹੈਗਾ, ਕੁਝ ਦੇਰ ਪਹਿਲਾਂ ਹੀ ਅਸੀਂ ਆਪਣੇ ਐਕਸਪਰਟ ਨੇ ਜਿਹੜੇ ਉਹ ਬੁਲਾਏ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀ ਔਰ ਉਹਨਾਂ ਨੇ ਸਾਰੀ ਇਹ ਸਾਨੂੰ ਜਾਣਕਾਰੀ ਦਿੱਤੀ। ਸੋ ਤਮਾਮ ਜਾਣਕਾਰੀਆਂ, ਤਮਾਮ ਕਵਰੇਜ ਤੁਹਾਨੂੰ ਦਿਖਾਈ ਅਸੀਂ ਸਾਰਾ ਦਿਨ ਅੱਜ, ਔਰ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਚਾਰ ਤਰੀਕ ਨੂੰ ਪਲ ਪਲ ਦੀ ਸਟੀਕ ਜਾਣਕਾਰੀ, ਸਭ ਤੋਂ ਪਹਿਲਾਂ ਨਤੀਜੇ ਸਿਰਫ ਇਸ ਪਲੇਟਫਾਰਮ ਤੇ ਮਿਲਣਗੇ। PTC News ਦੇ ਸੋਸ਼ਲ ਪਲੇਟਫਾਰਮ ਤੇ, PTC News ਦੇ ਚੈਨਲ ਤੇ ਤੁਹਾਨੂੰ ਤਮਾਮ ਜਾਣਕਾਰੀਆਂ ਲਗਾਤਾਰ ਦਿੰਦੇ ਰਹਾਂਗੇ। ਆਪਣੇ ਆਂਕਲਨ ਸਾਨੂੰ ਭੇਜਦੇ ਰਹਿਣਾ, ਅੰਦਾਜ਼ੇ ਆਪਣੇ Exit Poll ਭੇਜਦੇ ਰਹਿਣਾ, ਅਸੀਂ ਤੁਹਾਡੇ Exit Poll ਵੀ ਜ਼ਰੂਰ ਆਪਣੇ ਚੈਨਲ ਤੇ ਦਿਖਾਵਾਂਗੇ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।